ਹਾਂਜੀ, ਜਦੋਂ ਪੁਲਿਸ ਜਿਹੜੀ ਹੁੰਦੀ ਹੈ ਕੋਈ ਪਰਚਾ ਕੱਟਦਾ ਹੈ, ਉਹਦੇ ਵਿੱਚ ਕਿਸੇ ਦੋਸ਼ੀ ਦਾ ਨਾਮ ਕਈ ਵਾਰ ਕੱਢ ਦਿੰਦੀ ਹੈ। ਆਮ ਤੌਰ ਤੇ ਕਾਫੀ ਕਹਿੰਦੇ ਨੇ ਵੀ ਹਾਂ ਜੀ, ਪੁਲਿਸ ਨੇ ਇਹਨੂੰ ਛੱਡਤਾ ਜੀ, ਠੀਕ ਹੈ, ਇਹਨੇ ਕਿਸੇ ਨੇ ਪੋਲੀਟੀਕਲ ਪ੍ਰੈਸ਼ਰ ਪਾਤਾ ਜਾਂ ਕੋਈ ਪੇਮੈਂਟ ਦੀ ਗੱਲ ਕਰ ਲਈ, ਕਾਫੀ ਜ਼ਿਆਦਾ ਪਬਲਿਕ ਬੋਲਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਜਿਹੜੀ ਐਪਲੀਕੇਸ਼ਨ ਕੋਰਟ ਦੇ ਵਿੱਚ ਲਾਉਣੇ ਆ, ਤਿੰਨ ਸੌ ਉੱਨੀ ਸੀਆਰਪੀਸੀ ਜਿਹੜੀ ਹੈਗੀ ਸੀ, ਹੁਣ ਬੀਐਨਐਸ ਦੇ ਵਿੱਚ ਹੈਗਾ ਵੀ ਨਾਮ ਐਡ ਕਰਾਉਣ ਦੇ ਲਈ ਦੋਸ਼ੀ ਦਾ ਜਦੋਂ ਚਾਰਜਸ਼ੀਟ ਪੇਸ਼ ਹੁੰਦੀ ਹੈ, ਤਾਂ ਉਹਦੇ ਵਿੱਚ ਇੱਕ ਜੱਜਮੈਂਟਸ ਹੈਗੀ ਹੈ Neeraj Kumar versus State of U P and others, Supreme Court ਗਿਆਰਾਂ ਇਕਹੱਤਰ ਦੀ ਲੇਟੈਸਟ ਜੱਜਮੈਂਟਸ ਹੈ। ਤਾਂ ਇਹਦੇ ਵਿੱਚ ਬਹੁਤ ਪੁਆਇੰਟਸ ਕਲੀਅਰ ਕਰਨ ਵਾਲਾ ਹੈ ਵੀ while deciding section three nineteen C R P C application, court not required to test credibility of the evidence, Supreme Court। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਵਿੱਚ ਇਹ ਗੱਲ ਕਲੀਅਰ ਕੀਤੀ ਹੈ ਵੀ ਜਦੋਂ ਤੁਸੀਂ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਜਦੋਂ ਕੋਈ ਵੀ ਕੋਰਟ ਕੰਸੀਡਰ ਕਰਦੀ ਹੈ ਵੀ ਦੋਸ਼ੀ ਦਾ ਨਾਮ ਐਡ ਕੀਤਾ ਜਾਵੇ, ਨਹੀਂ ਕੀਤਾ, ਤਾਂ ਉੱਥੇ ਕੋਰਟ ਨੂੰ ਇਹ ਕੀਤਾ ਸੁਪਰੀਮ ਕੋਰਟ ਨੇ ਵੀ ਐਵੀਡੈਂਸ ਦੇਖਣ ਦੀ ਲੋੜ ਨਹੀਂ ਹੈਗੀ, ਕੰਪਲੇਂਟ ਦੇ ਵਿੱਚ ਨਾਮ ਹੈਗਾ ਤਾਂ ਐਡ ਕਰੋ।